ਉਦਾਹਰਨ ਦੇ ਤੌਰ ਤੇ ਇਹਨਾਂ ਦੀ ਜ਼ਮੀਨ ਹੈ, ਇਹਨਾਂ ਨੇ ਮੈਨੂੰ ਕਹਿ ਤਾ ਮੇਰੇ ਦਸ ਕਿੱਲੇ ਪੱਟ ਲਓ। ਮੈਂ ਜੇ ਨੌ ਨੌ ਫੁੱਟ ਪੱਟ ਲਈ ਤੇ ਫਿਰ ਤਾਂ ਜ਼ਮੀਨ ਦੇ ਪੱਲੇ ਕੁਝ ਨਹੀਂ ਰਹਿਣਾ, ਇਹਨਾਂ ਦੀ ਜ਼ਮੀਨ ਨਕਾਰਾ ਹੋ ਜੂਗੀ, ਥੱਲੋਂ ਰੇਤਲੀ ਸੈਂਡੀ ਸੋਇਲ ਆ ਜੂਗੀ, ਇਹ ਕੁਝ ਬੀਜ ਨਹੀਂ ਸਕਦੇ। ਜੇ ਪੱਚੀ ਫੁੱਟ ਪੱਟੀ ਹੋਵੇ ਉਹ ਜਗ੍ਹਾ, ਤੇ ਮੈਂ ਸਾਥੀਓ ਜੋ ਪਨਿਸ਼ਮੈਂਟ ਮੈਨੂੰ ਪੰਜਾਬ ਸਰਕਾਰ, ਗਵਰਨਮੈਂਟ ਜਲੰਧਰ, ਜਾਂ ਕਹਿ ਲਓ ਪੰਜਾਬੀ 'ਚ ਮੈਂ ਜਲੰਧਰ ਹੀ ਛੱਡ ਕੇ ਬਾਹਰ ਕਿਤੇ ਸੈਟਲ ਹੋ ਜਾਊਂਗਾ। ਮਤਲਬ ਡਿਪਟੀ ਕਮਿਸ਼ਨਰ ਨੂੰ ਝੂਠਾ ਮੈਮੋਰੰਡਮ, ਪ੍ਰੈਸ ਨੂੰ, ਇੱਕ ਜ਼ਿੰਮੇਵਾਰ ਬੰਦਾ ਹੋਵੇ, ਐਮਐਲਏ ਹੋਵੇ, ਪ੍ਰੈਸ ਨੂੰ ਝੂਠੀ ਇਨਫੋਰਮੇਸ਼ਨ ਪਬਲਿਸ਼ ਕਰਾਤੀਆਂ ਪੋਸਟਾਂ ਝੂਠੀਆਂ ਕਿ ਪੱਚੀ ਪੱਚੀ ਤੀਹ ਤੀਹ ਫੁੱਟ ਮਾਈਨਿੰਗ, ਜਦ ਕਿ ਬਿਲਕੁਲ ਵੀ ਮੌਕੇ ਤੇ ਇਦਾਂ ਦੀ ਗੱਲ ਨਹੀਂ। ਤਕਰੀਬਨ ਬਾਰਾਂ ਤੇਰਾਂ ਫੁੱਟ ਜ਼ਰੂਰ ਮਿੱਟੀ ਪੱਟੀ ਹੋਊਗੀ। ਉਹ ਵੀ ਕਿਉਂ ਪੱਟੀ ਗਈ ਬਾਰਾਂ ਤੇਰਾਂ ਫੁੱਟ, ਇਹਦਾ ਵੀ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਮੈਨੂੰ ਪਤਾ ਕਿ ਮੈਂ ਸੱਤ ਫੁੱਟ ਜਾਂ ਨੌ ਫੁੱਟ ਪੱਟ ਸਕਦਾ ਹਾਂ, ਤੇ ਉਹ ਬਾਰਾਂ ਫੁੱਟ ਪੱਟ ਲਈਦੀ ਆ, ਬਾਅਦ ਚੋਂ ਤਿੰਨ ਚਾਰ ਫੁੱਟ, ਪੰਜ ਫੁੱਟ ਦੁਬਾਰਾ ਮਿੱਟੀ ਉੱਤੇ ਪਾ ਲਈਦੀ ਆ, ਕਿਉਂਕਿ ਉਹ ਲਾਲ ਮਿੱਟੀ ਹੈ ਜਿਹੜੀ ਉਹ ਪ੍ਰੀਜ਼ਰਵ ਕਰੀਦੀ ਆ ਕਿ ਜ਼ਮੀਨ ਸਾਡੀ ਖਰਾਬ ਨਾ ਹੋਵੇ। ਉਦਾਹਰਨ ਦੇ ਤੌਰ ਤੇ ਇਹਨਾਂ ਦੀ ਜ਼ਮੀਨ ਹੈ, ਇਹਨਾਂ ਨੇ ਮੈਨੂੰ ਕਹਿ ਤਾ ਮੇਰੇ ਦਸ ਕਿੱਲੇ ਪੱਟ ਲਓ। ਮੈਂ ਜੇ ਨੌ ਨੌ ਫੁੱਟ ਪੱਟ ਲਈ ਤੇ ਫਿਰ ਤਾਂ ਜ਼ਮੀਨ ਦੇ ਪੱਲੇ ਕੁਝ ਨਹੀਂ ਰਹਿਣਾ, ਇਹਨਾਂ ਦੀ ਜ਼ਮੀਨ ਨਕਾਰਾ ਹੋ ਜੂਗੀ, ਥੱਲੋਂ ਰੇਤਲੀ ਸੈਂਡੀ ਸੋਇਲ ਆ ਜੂਗੀ, ਇਹ ਕੁਝ ਬੀਜ ਨਹੀਂ ਸਕਦੇ, ਕੱਲੇ ਪਪੂਲਰ, ਸਫੇਦਾ ਜਾਂ ਕਿੰਨੂ ਕਾਨੂ ਬੀਜਣ ਜੋਗੇ ਰਹਿਣਗੇ। ਸਾਡੇ ਜੋ ਦੁਆਬੇ ਦੀ ਫਸਲ ਆ, ਆਲੂ, ਕਣਕ, ਝੋਨਾ, ਉਹ ਲਾ ਨਹੀਂ ਸਕਦੇ। ਅਸੀਂ ਕਰੀਦਾ ਕੀ ਆ, ਉੱਪਰੋਂ ਚਾਰ ਫੁੱਟ ਜਾਂ ਪੰਜ ਫੁੱਟ ਮਿੱਟੀ ਲੇਅਰ ਪੱਟ ਕੇ ਸਾਈਡ ਤੇ ਢੇਰ ਲਾ ਦਈਦਾ, ਜੋ ਕਿ ਢੇਰ ਇਸ ਵੇਲੇ ਉਸ ਜ਼ਮੀਨ 'ਚ ਲੱਗੇ ਹੋਆ, ਉਹ ਲਾ ਕੇ ਅਸੀਂ ਪੱਟ ਲਈਦੀ ਆ। ਬਾਰਾਂ ਫੁੱਟ ਪੱਟ ਲਈ, ਪੰਜ ਫੁੱਟ ਦੁਬਾਰਾ ਫਿਰ ਮਿੱਟੀ ਉਸ ਖੇਤ 'ਚ ਪਾਤੀ ਤਾਂ ਕਿ ਇਹਨਾਂ ਦੀ ਜ਼ਮੀਨ ਉਪਜਾਊ ਰਹਿ ਸਕੇ, ਸਾਡੀ ਕਿਸਾਨੀ ਰਹਿ ਸਕੇ। ਇਹਨਾਂ ਨੇ ਕੱਲ ਜਾ ਕੇ ਕਿਹਾ ਜੀ ਅਸੀਂ ਕਿਸਾਨ ਆ। ਮੇਰੇ ਤੋਂ ਵੱਡੇ ਕਿਸਾਨ ਤਾਂ ਨਹੀਂ, ਮੇਰਾ ਤਾਂ ਚਲੋ ਮੈਂ ਨੋ ਡਾਊਟ ਮੈਂ ਮੈਂ ਆਪਣੇ ਖਾਨਦਾਨ ਚੋਂ ਪਹਿਲਾ ਬੰਦਾ ਜਿਹਨੇ ਬਿਜ਼ਨਸ ਕੀਤਾ। ਮੇਰਾ ਪਿੰਡ ਮਨਸੂਰ ਵਾਲਾ, ਹਜੇ ਤਾਈਂ ਮੇਰੀ ਜਿਹੜੀ ਰੋਟੀ ਚੱਲਦੀ ਮੇਰੀ ਕਿਸਾਨੀ ਤੋਂ ਚੱਲਦੀ ਹੈ। ਮੇਰੇ ਆਪ ਦੇ ਪਰਿਵਾਰ ਦੀ ਦੋ ਸੌ ਕਿੱਲਾ ਜ਼ਮੀਨ ਆ, ਮੇਰੇ ਚਾਚਾ ਤਾਇਆ ਦੇ ਰਲਾ ਕੇ ਪੰਜਾਹ ਛਪੰਜਾ ਕਿੱਲੇ ਮੇਰੀ ਇਕੱਲੇ ਦੀ ਜ਼ਮੀਨ ਆ ਮੇਰੇ ਨਾਂ ਤੇ ਆ, ਤੇ ਸਾਡੇ ਤੋਂ ਵੱਡੇ ਕਿਸਾਨ ਆ ਇਹ, ਇਹ ਸਾਨੂੰ ਕਿਸਾਨੀ ਸਿਖਾਉਣਗੇ। ਹੁਣ ਚਲੋ ਇਹ ਤਾਂ ਮੈਂ ਆਪਣਾ ਪੱਖ ਦਿੱਤਾ ਸੀ, ਜਿਹਦੇ ਮੈਂ ਤੁਹਾਨੂੰ ਕੇ ਵਨ ਪਰਮਿਟ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਦੇ ਦੇ ਦਿੰਦਾ, ਜਿਹੜੀ ਮੈਂ ਇੱਕ ਸਾਲ 'ਚ ਮਿੱਟੀ ਪੱਟੀ ਹੈ, ਜਾਂ ਜਿਹੜਾ ਮੇਰਾ ਕੰਮ ਚੱਲ ਰਿਹਾ, ਮੈਂ ਮੌਕੇ ਦੀਆਂ ਸਾਈਟਾਂ ਵੀ ਤੁਹਾਨੂੰ ਇਹ ਕਹਿੰਦੇ ਦਿਖਾਣਾ। ਮੈਂ ਹੁਣ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ। ਮੇਰੀ ਗੱਲ ਤਾਂ ਜੀ ਇਹਨਾਂ ਨੇ ਤੁਹਾਡੇ ਸਾਹਮਣੇ ਜੋ ਸੱਚੀ ਝੂਠੀ ਲਿਆ ਕੇ ਪੇਸ਼ ਕਰਤੀ। ਪਿਛਲੇ ਪੰਜ ਸਾਲ ਜਦੋਂ ਪ੍ਰਗਟ ਸਿੰਘ ਦੀ ਸਰਕਾਰ ਰਹੀ ਆ, ਜੋ ਕਿ ਮੌਜੂਦਾ ਹੁਣ ਵੀ ਐਮਐਲਏ ਆ ਤੇ ਪਹਿਲਾਂ ਸਰਕਾਰ 'ਚ ਐਮਐਲਏ ਸੀ, ਆ ਪੰਜਾਂ ਸਾਲਾਂ ਦੇ ਵਿੱਚ ਕੁਝ ਮਾਈਨਿੰਗ ਦੀਆਂ ਝਲਕੀਆਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿਹੜੀ ਜਲੰਧਰ ਕੈਂਟ ਹਲਕੇ 'ਚ ਹੋਈ ਆ, ਜਿਹੜੀ ਇਹਨਾਂ ਦੇ ਪਿੰਡ ਹੋਈ ਹੈ। ਆਹ ਜੀ ਚਾਲੀ ਫੁੱਟ ਮਾਈਨਿੰਗ ਹੋਈ ਹੈ, ਚਾਲੀ ਫੁੱਟ ਮਾਈਨਿੰਗ, ਇਹਦੀਆਂ ਫੋਟੋਆਂ ਮੈਂ ਲੈ ਕੇ ਆਇਆ, ਸਾਰੀਆਂ ਤੁਹਾਨੂੰ ਦੇ ਦੂੰਗਾ। ਇਹ ਪੁਆਇੰਟ ਹੈਗਾ ਜਮਸ਼ੇਰ, ਸ਼ਾਰਟ ਫਾਰਮ ਚ ਇਹਨੂੰ ਪੰਡਤਾਂ ਦਾ ਖੂਹ ਕਹਿੰਦੇ ਆ, ਉਹ ਏਰੀਆ। ਚਾਲੀ ਫੁੱਟ ਮਾਈਨਿੰਗ ਹੋਈ ਹੈ। ਪਿਛਲੇ ਪੰਜ ਸਾਲ ਰੈਗੂਲਰ ਇਸ ਜ਼ਮੀਨ 'ਚ ਮਾਈਨਿੰਗ ਹੁੰਦੀ ਰਹੀ ਆ। ਤੁਹਾਡੇ ਮਾਧਿਅਮ ਨਾਲ ਮੈਂ ਪ੍ਰਗਟ ਸਿੰਘ ਨੂੰ ਪੁੱਛਣਾ ਚਾਹੁੰਦਾ ਕਿ ਮੈਨੂੰ ਕਿਰਪਾ ਕਰਕੇ ਦੱਸਣ ਦੀ ਖੇਚਲ ਕਰੋ ਜੀ ਕਿ ਇਹ ਮਾਈਨਿੰਗ ਕਿਹਦੇ ਇਸ਼ਾਰਿਆਂ ਤੇ ਹੋਈ ਤੇ ਪਿਛਲੇ ਪੰਜ ਸਾਲ ਕਿਵੇਂ ਹੋ ਗਏ। ਤੀਹ ਫੁੱਟ, ਤੀਹ ਫੁੱਟ, ਪੈਂਤੀ ਫੁੱਟ ਮਾਈਨਿੰਗ ਘੱਟ ਤੋਂ ਘੱਟ। ਔਰ ਜਦੋਂ ਇਹਨਾਂ ਨੇ ਤੁਹਾਨੂੰ ਕਿਹਾ ਨਾ, ਕੱਲ ਮੈਂ ਸੁਣ ਰਿਹਾ ਸੀ ਕਿ ਤੁਹਾਨੂੰ ਸਾਰਿਆਂ ਨੂੰ ਲੈ ਕੇ ਜਾਊਂਗਾ, ਉੱਥੇ ਮਾਈਨਿੰਗ ਦਿਖਾਊਂਗਾ, ਤੇ ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਮੈਨੂੰ ਇੱਕ ਵਾਰੀ ਕਾਲ ਜ਼ਰੂਰ ਕਰ ਲਿਓ। ਮੈਂ ਤੁਹਾਨੂੰ ਮੇਰੀ ਤਾਂ ਸਾਈਟ ਤੁਸੀਂ ਦੇਖਿਓ, ਮੈਂ ਤੁਹਾਨੂੰ ਇਹ ਵੀ ਸਾਈਟਾਂ ਦਿਖਾਊਂਗਾ ਜਿਹੜੀ ਪਿਛਲੇ ਪੰਜ ਸਾਲ 'ਚ ਮਾਈਨਿੰਗਾਂ ਹੋਈਆਂ। ਔਰ ਇੱਥੇ ਤੁਹਾਨੂੰ ਹੋਰ ਗੱਲ ਕਲੀਅਰ ਕਰ ਦੇਵਾਂ, ਜਿਹੜੀ ਇਹ ਮਾਈਨਿੰਗ ਹੋਈ ਆ, ਇਹਨਾਂ ਨੇ ਕੋਈ ਮਾਈਨਿੰਗ ਟੈਕਸ ਨਹੀਂ ਤਾਰਿਆ ਹੋਇਆ। ਮੈਂ ਤਾਂ ਪੰਜਾਬ ਸਰਕਾਰ ਨੂੰ, ਜਲੰਧਰ ਮਾਈਨਿੰਗ ਡਿਪਾਰਟਮੈਂਟ ਨੂੰ ਤਕਰੀਬਨ ਸਾਢੇ ਤਿੰਨ ਕਰੋੜ ਰੁਪਈਆ ਇੱਕ ਸਾਲ ਦੇ ਵਿੱਚ ਮਿੱਟੀ ਚੱਕਣ ਦਾ ਟੈਕਸ ਦੇਤਾ। ਇਹਨਾਂ ਬੰਦਿਆਂ ਨੇ ਸਾਢੇ ਤਿੰਨ ਰੁਪਈਏ ਵੀ ਨਹੀਂ ਦਿੱਤੇ। ਤੇ ਕਿਹਦੇ ਇਸ਼ਾਰੇ ਤੇ? ਕਾਂਗਰਸ ਦੀ ਸਰਕਾਰ ਹੋਵੇ, ਪ੍ਰਗਟ ਸਿੰਘ ਐਮਐਲਏ ਹੋਵੇ, ਪ੍ਰਗਟ ਸਿੰਘ ਕੁਝ ਸਮਾਂ ਕੈਬਨਿਟ ਮੰਤਰੀ ਵੀ ਰਹੇ ਹੋਣ, ਕਿਹਦੇ ਇਸ਼ਾਰਿਆਂ ਤੇ ਮਾਈਨਿੰਗ ਹੋਈ ਹੈ? ਦੂਜਾ ਪੁਆਇੰਟ ਹੈ ਜੀ ਪਿੰਡ ਚੁਲਾਂਗ, ਅੱਗੇ ਕੀ ਹੈ? ਮੱਖਣ ਵਾਲੇ ਖੇਤ, ਪਿੰਡ ਚੁਲਾਂਗ ਮੱਖਣ ਵਾਲੇ ਖੇਤ, ਚਾਲੀ ਫੁੱਟ ਮਾਈਨਿੰਗ ਕਾਂਗਰਸ ਸਰਕਾਰ ਦੇ ਅਖੀਰਲੇ ਸਾਲ ਦੇ ਕਾਰਜਕਾਲ ਦੌਰਾਨ ਚਾਲੀ ਫੁੱਟ ਮਾਈਨਿੰਗ ਹੋਈ ਹੈ। ਇਹ ਵੀ ਤੁਹਾਨੂੰ ਮੈਂ ਸਾਈਟ ਮੌਕੇ ਤੇ ਦਿਖਾ ਸਕਦਾ ਜੀ। ਤੀਜਾ ਪੁਆਇੰਟ ਹੈ ਜੀ, ਕੋਈ ਬੰਦਾ ਹੈ, ਉਹਦਾ ਨਾਮ ਆ ਬਿੱਲੂ, ਰਹਿਣ ਵਾਲਾ ਦਾਦੂਵਾਲ ਦਾ, ਜ਼ਮੀਨ ਉਹਦੀ ਪਿੰਡ ਚਲਾਂਗ ਹੈ, ਚਾਲੀ ਫੁੱਟ ਮਾਈਨਿੰਗ। ਜਦੋਂ ਇਹ ਕੈਬਨਿਟ ਮੰਤਰੀ ਬਣੇ ਆ, ਚਾਰ ਮਹੀਨੇ ਤਿੰਨ ਮਹੀਨੇ ਕੈਬਨਿਟ ਮੰਤਰੀ ਰਹੇ ਆ, ਉਸ ਦੌਰਾਨ ਇਹ ਮਾਈਨਿੰਗ ਹੋਈ ਹੈ ਔਰ ਇੱਕ ਰੁਪਈਆ ਵੀ ਟੈਕਸ ਨਹੀਂ ਤਾਰਿਆ ਹੋਇਆ। ਚਾਲੀ ਚਾਲੀ ਫੁੱਟ ਮਾਈਨਿੰਗ ਮੀਨਸ ਮੇਰੀ ਬਾਰਾਂ ਫੁੱਟ ਤੇ ਤੁਸੀਂ ਆਬਜੈਕਸ਼ਨ ਕਰਤੀ, ਜਿਹੜੀ ਮੈਂ ਤਾਂ ਬਹੁਤ ਵੱਡਾ ਇੱਕ ਮੈਂ ਕਹੂੰਗਾ ਗਿਫਟ ਦੇਣਾ, ਤੋਹਫਾ ਦੇਣਾ ਜਲੰਧਰ ਨੂੰ, ਇੱਕ ਗੰਦ ਹੀ ਕੱਢ ਦੇਣਾ, ਰਿੰਗ ਰੋਡ ਬਣ ਜਾਣੀ ਆ। ਮੈਂ ਪੈਸੇ ਵੀ ਦੇ ਰਿਹਾ, ਟੈਕਸ ਵੀ ਦੇ ਰਿਹਾ ਤੇ ਅਸੀਂ ਕੰਮ ਕਰਕੇ ਸੜਕ ਵੀ ਬਣਾ ਕੇ ਦੇ ਰਹੇ ਹਾਂ। ਇਹਨਾਂ ਲੋਕਾਂ ਨੇ ਤਾਂ ਮੇਰਾ ਖਿਆਲ ਕੋਈ ਘਾਣ ਹੀ ਕਰਤਾ। ਉਦੋਂ ਕਿਸਾਨੀ ਕਿੱਥੇ ਗਈ ਸੀ ਪ੍ਰਗਟ ਸਿੰਘ ਦੀ ਤੇ ਲਾਡੀ ਸ਼ੇਰੋਵਾਲੀਆ ਦੀ, ਜਦੋਂ ਚਾਲੀ ਫੁੱਟ ਮਾਈਨਿੰਗ ਹੋਈ ਹੈ? ਹੁਣ ਮੈਂ ਤੁਹਾਨੂੰ ਇੱਕ ਕੱਲ ਦਾ, ਇਹ ਤਾਂ ਹੋ ਗਈ ਜੀ ਪ੍ਰਗਟ ਸਿੰਘ ਦੀ ਇੱਕ ਗੱਲ, ਮੈਂ ਤੁਹਾਡੇ ਮਾਧਿਅਮ ਨਾਲ ਸਵਾਲ ਪੁੱਛਿਆ। ਦੂਜਾ ਸਵਾਲ, ਸਾਹਿਬ ਪ੍ਰਗਟ ਸਿੰਘ ਐਨਵਾਇਰਮੈਂਟ ਦੀ ਗੱਲ ਕਰ ਰਹੇ ਸੀ ਕਿ ਐਨਵਾਇਰਮੈਂਟ ਦਾ ਮੈਂ ਬਹੁਤ ਪ੍ਰੇਮੀ ਹਾਂ ਤੇ ਐਨਵਾਇਰਮੈਂਟ ਖਰਾਬ ਹੋ ਰਿਹਾ। ਜੇ ਪੱਚੀ ਫੁੱਟ ਪੱਟੀ ਹੋਵੇ ਉਹ ਜਗ੍ਹਾ, ਤੇ ਮੈਂ ਸਾਥੀਓ ਜੋ ਪਨਿਸ਼ਮੈਂਟ ਮੈਨੂੰ ਪੰਜਾਬ ਸਰਕਾਰ, ਗਵਰਨਮੈਂਟ ਜਲੰਧਰ, ਜਾਂ ਕਹਿ ਲਓ ਪੰਜਾਬੀ 'ਚ ਮੈਂ ਜਲੰਧਰ ਹੀ ਛੱਡ ਕੇ ਬਾਹਰ ਕਿਤੇ ਸੈਟਲ ਹੋ ਜਾਊਂਗਾ। ਮਤਲਬ ਡਿਪਟੀ ਕਮਿਸ਼ਨਰ ਨੂੰ ਝੂਠਾ ਮੈਮੋਰੰਡਮ, ਪ੍ਰੈਸ ਨੂੰ, ਇੱਕ ਜ਼ਿੰਮੇਵਾਰ ਬੰਦਾ ਹੋਵੇ, ਐਮਐਲਏ ਹੋਵੇ, ਪ੍ਰੈਸ ਨੂੰ ਝੂਠੀ ਇਨਫੋਰਮੇਸ਼ਨ ਪਬਲਿਸ਼ ਕਰਾਤੀਆਂ, ਪੋਸਟਾਂ ਝੂਠੀਆਂ ਕਿ ਪੱਚੀ ਪੱਚੀ ਤੀਹ ਤੀਹ ਫੁੱਟ ਮਾਈਨਿੰਗ, ਜਦ ਕਿ ਬਿਲਕੁਲ ਵੀ ਮੌਕੇ ਤੇ ਇਦਾਂ ਦੀ ਗੱਲ ਨਹੀਂ। ਤਕਰੀਬਨ ਬਾਰਾਂ ਤੇਰਾਂ ਫੁੱਟ ਜ਼ਰੂਰ ਮਿੱਟੀ ਪੱਟੀ ਹੋਊਗੀ। ਉਹ ਵੀ ਕਿਉਂ ਪੱਟੀ ਗਈ ਬਾਰਾਂ ਤੇਰਾਂ ਫੁੱਟ, ਇਹਦਾ ਵੀ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਮੈਨੂੰ ਪਤਾ ਕਿ ਮੈਂ ਸੱਤ ਫੁੱਟ ਜਾਂ ਨੌਂ ਫੁੱਟ ਪੱਟ ਸਕਦਾ ਤੇ ਉਹ ਬਾਰਾਂ ਫੁੱਟ ਪੱਟ ਲਈਦੀ ਆ, ਬਾਅਦ ਚੋਂ ਤਿੰਨ ਚਾਰ ਫੁੱਟ, ਪੰਜ ਫੁੱਟ ਦੁਬਾਰਾ ਮਿੱਟੀ ਉੱਤੇ ਪਾ ਲਈਦੀ ਆ, ਕਿਉਂਕਿ ਉਹ ਲਾਲ ਮਿੱਟੀ ਹੈ ਜਿਹੜੀ ਉਹ ਪ੍ਰੀਜ਼ਰਵ ਕਰੀਦੀ ਆ ਕਿ ਜ਼ਮੀਨ ਸਾਡੀ ਖਰਾਬ ਨਾ ਹੋਵੇ। ਉਦਾਹਰਨ ਦੇ ਤੌਰ ਤੇ ਇਹਨਾਂ ਦੀ ਜ਼ਮੀਨ ਹੈ, ਇਹਨਾਂ ਨੇ ਮੈਨੂੰ ਕਹਿਤਾ ਮੇਰੇ ਦਸ ਕਿੱਲੇ ਪੱਟ ਲਓ। ਮੈਂ ਜੇ ਨੌ ਨੌ ਫੁੱਟ ਪੱਟ ਲਈ ਤੇ ਫਿਰ ਤਾਂ ਜ਼ਮੀਨ ਦੇ ਪੱਲੇ ਕੁਝ ਨਹੀਂ ਰਹਿਣਾ, ਇਹਨਾਂ ਦੀ ਜ਼ਮੀਨ ਨਕਾਰਾ ਹੋ ਜੂਗੀ, ਥੱਲੋਂ ਰੇਤਲੀ ਸੈਂਡੀ ਸੋਇਲ ਆ ਜੂਗੀ, ਇਹ ਕੁਝ ਬੀਜ ਨਹੀਂ ਸਕਦੇ, ਕੱਲੇ ਪਪੂਲਰ, ਸਫੇਦਾ ਜਾਂ ਕਿੰਨੂ ਕਾਨੂ ਬੀਜਣ ਜੋਗੇ ਰਹਿਣਗੇ। ਸਾਡੇ ਜੋ ਦੁਆਬੇ ਦੀ ਫਸਲ ਆ, ਆਲੂ, ਕਣਕ, ਝੋਨਾ, ਉਹ ਲਾ ਨਹੀਂ ਸਕਦੇ। ਅਸੀਂ ਕਰੀਦਾ ਕੀ ਆ, ਉੱਪਰੋਂ ਚਾਰ ਫੁੱਟ ਜਾਂ ਪੰਜ ਫੁੱਟ ਮਿੱਟੀ ਲੇਅਰ ਪੱਟ ਕੇ ਸਾਈਡ ਤੇ ਢੇਰ ਲਾ ਦਈਦਾ, ਜੋ ਕਿ ਢੇਰ ਇਸ ਵੇਲੇ ਉਸ ਜ਼ਮੀਨ 'ਚ ਲੱਗੇ ਹੋਆ, ਉਹ ਲਾ ਕੇ ਅਸੀਂ ਪੱਟ ਲਈਦੀ ਆ। ਬਾਰਾਂ ਫੁੱਟ ਪੱਟ ਲਈ, ਪੰਜ ਫੁੱਟ ਦੁਬਾਰਾ ਫਿਰ ਮਿੱਟੀ ਉਸ ਖੇਤ 'ਚ ਪਾਤੀ ਤਾਂ ਕਿ ਇਹਨਾਂ ਦੀ ਜ਼ਮੀਨ ਉਪਜਾਊ ਰਹਿ ਸਕੇ, ਸਾਡੀ ਕਿਸਾਨੀ ਰਹਿ ਸਕੇ। ਇਹਨਾਂ ਨੇ ਕੱਲ ਜਾ ਕੇ ਕਿਹਾ ਜੀ ਅਸੀਂ ਕਿਸਾਨ ਆ। ਮੇਰੇ ਤੋਂ ਵੱਡੇ ਕਿਸਾਨ ਤਾਂ ਨਹੀਂ। ਮੇਰਾ ਤਾਂ ਚਲੋ ਮੈਂ ਨੋ ਡਾਊਟ ਮੈਂ ਮੈਂ ਆਪਣੇ ਖਾਨਦਾਨ ਚੋਂ ਪਹਿਲਾ ਬੰਦਾ ਜਿਹਨੇ ਬਿਜ਼ਨਸ ਕੀਤਾ। ਮੇਰਾ ਪਿੰਡ ਮਨਸੂਰ ਵਾਲਾ, ਹਜੇ ਤਾਈਂ ਮੇਰੀ ਜਿਹੜੀ ਰੋਟੀ ਚੱਲਦੀ ਮੇਰੀ ਕਿਸਾਨੀ ਤੋਂ ਚੱਲਦੀ ਹੈ। ਮੇਰੇ ਆਪ ਦੇ ਪਰਿਵਾਰ ਦੀ ਦੋ ਸੌ ਕਿੱਲਾ ਜ਼ਮੀਨ ਆ, ਮੇਰੇ ਚਾਚਾ ਤਾਇਆਂ ਦੇ ਰਲਾ ਕੇ ਪੰਜਾਹ ਛਪੰਜਾ ਕਿੱਲੇ ਮੇਰੀ ਇਕੱਲੇ ਦੀ ਜ਼ਮੀਨ ਆ ਮੇਰੇ ਨਾਂ ਤੇ ਆ, ਤੇ ਸਾਡੇ ਤੋਂ ਵੱਡੇ ਕਿਸਾਨ ਆ ਇਹ, ਇਹ ਸਾਨੂੰ ਕਿਸਾਨੀ ਸਿਖਾਉਣਗੇ। ਹੁਣ ਚਲੋ ਇਹ ਤਾਂ ਮੈਂ ਆਪਣਾ ਪੱਖ ਦਿੱਤਾ ਸੀ, ਜਿਹਦੇ ਮੈਂ ਤੁਹਾਨੂੰ ਕੇ ਵਨ ਪਰਮਿਟ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਦੇ ਦੇ ਦਿੰਦਾ, ਜਿਹੜੀ ਮੈਂ ਇੱਕ ਸਾਲ 'ਚ ਮਿੱਟੀ ਪੱਟੀ ਹੈ, ਜਾਂ ਜਿਹੜਾ ਮੇਰਾ ਕੰਮ ਚੱਲ ਰਿਹਾ, ਮੈਂ ਮੌਕੇ ਦੀਆਂ ਸਾਈਟਾਂ ਵੀ ਤੁਹਾਨੂੰ ਇਹ ਕਹਿੰਦੇ ਦਿਖਾਣਾ। ਮੈਂ ਹੁਣ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ। ਮੇਰੀ ਗੱਲ ਤਾਂ ਜੀ ਇਹਨਾਂ ਨੇ ਤੁਹਾਡੇ ਸਾਹਮਣੇ ਜੋ ਸੱਚੀ ਝੂਠੀ ਲਿਆ ਕੇ ਪੇਸ਼ ਕਰਤੀ। ਪਿਛਲੇ ਪੰਜ ਸਾਲ ਜਦੋਂ ਪ੍ਰਗਟ ਸਿੰਘ ਦੀ ਸਰਕਾਰ ਰਹੀ ਆ, ਜੋ ਕਿ ਮੌਜੂਦਾ ਹੁਣ ਵੀ ਐਮਐਲਏ ਆ ਤੇ ਪਹਿਲਾਂ ਸਰਕਾਰ 'ਚ ਐਮਐਲਏ ਸੀ, ਆ ਪੰਜਾਂ ਸਾਲਾਂ ਦੇ ਵਿੱਚ ਕੁਝ ਮਾਈਨਿੰਗ ਦੀਆਂ ਝਲਕੀਆਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿਹੜੀ ਜਲੰਧਰ ਕੈਂਟ ਹਲਕੇ 'ਚ ਹੋਈ ਆ, ਜਿਹੜੀ ਇਹਨਾਂ ਦੇ ਪਿੰਡ ਹੋਈ ਹੈ। ਆਹ ਜੀ ਚਾਲੀ ਫੁੱਟ ਮਾਈਨਿੰਗ ਹੋਈ ਹੈ, ਚਾਲੀ ਫੁੱਟ ਮਾਈਨਿੰਗ। ਇਹਦੀਆਂ ਫੋਟੋਆਂ ਮੈਂ ਲੈ ਕੇ ਆਇਆ, ਸਾਰੀਆਂ ਤੁਹਾਨੂੰ ਦੇ ਦੂੰਗਾ। ਇਹ ਪੁਆਇੰਟ ਹੈਗਾ ਜਮਸ਼ੇਰ, ਸ਼ਾਰਟ ਫਾਰਮ ਚ ਇਹਨੂੰ ਪੰਡਤਾਂ ਦਾ ਖੂਹ ਕਹਿੰਦੇ ਆ, ਉਹ ਏਰੀਆ। ਚਾਲੀ ਫੁੱਟ ਮਾਈਨਿੰਗ ਹੋਈ ਹੈ। ਪਿਛਲੇ ਪੰਜ ਸਾਲ ਰੈਗੂਲਰ ਇਸ ਜ਼ਮੀਨ 'ਚ ਮਾਈਨਿੰਗ ਹੁੰਦੀ ਰਹੀ ਆ। ਤੁਹਾਡੇ ਮਾਧਿਅਮ ਨਾਲ ਮੈਂ ਪ੍ਰਗਟ ਸਿੰਘ ਨੂੰ ਪੁੱਛਣਾ ਚਾਹੁੰਦਾ ਕਿ ਮੈਨੂੰ ਕਿਰਪਾ ਕਰਕੇ ਦੱਸਣ ਦੀ ਖੇਚਲ ਕਰੋ ਜੀ ਕਿ ਇਹ ਮਾਈਨਿੰਗ ਕਿਹਦੇ ਇਸ਼ਾਰਿਆਂ ਤੇ ਹੋਈ ਤੇ ਪਿਛਲੇ ਪੰਜ ਸਾਲ ਕਿਵੇਂ ਹੋ ਗਏ।
ਤੀਹ ਫੁੱਟ, ਤੀਹ ਫੁੱਟ, ਪੈਂਤੀ ਫੁੱਟ ਮਾਈਨਿੰਗ ਘੱਟ ਤੋਂ ਘੱਟ। ਔਰ ਜਦੋਂ ਇਹਨਾਂ ਨੇ ਤੁਹਾਨੂੰ ਕਿਹਾ ਨਾ, ਕੱਲ ਮੈਂ ਸੁਣ ਰਿਹਾ ਸੀ ਕਿ ਤੁਹਾਨੂੰ ਸਾਰਿਆਂ ਨੂੰ ਲੈ ਕੇ ਜਾਊਂਗਾ, ਉੱਥੇ ਮਾਈਨਿੰਗ ਦਿਖਾਊਂਗਾ, ਤੇ ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਮੈਨੂੰ ਇੱਕ ਵਾਰੀ ਕਾਲ ਜ਼ਰੂਰ ਕਰ ਲਿਓ। ਮੈਂ ਤੁਹਾਨੂੰ ਮੇਰੀ ਤਾਂ ਸਾਈਟ ਤੁਸੀਂ ਦੇਖਿਓ, ਮੈਂ ਤੁਹਾਨੂੰ ਇਹ ਵੀ ਸਾਈਟਾਂ ਦਿਖਾਊਂਗਾ ਜਿਹੜੀ ਪਿਛਲੇ ਪੰਜ ਸਾਲ 'ਚ ਮਾਈਨਿੰਗਾਂ ਹੋਈਆਂ। ਔਰ ਇੱਥੇ ਤੁਹਾਨੂੰ ਹੋਰ ਗੱਲ ਕਲੀਅਰ ਕਰ ਦੇਵਾਂ, ਜਿਹੜੀ ਇਹ ਮਾਈਨਿੰਗ ਹੋਈ ਆ, ਇਹਨਾਂ ਨੇ ਕੋਈ ਮਾਈਨਿੰਗ ਟੈਕਸ ਨਹੀਂ ਤਾਰਿਆ ਹੋਇਆ। ਮੈਂ ਤਾਂ ਪੰਜਾਬ ਸਰਕਾਰ ਨੂੰ, ਜਲੰਧਰ ਮਾਈਨਿੰਗ ਡਿਪਾਰਟਮੈਂਟ ਨੂੰ ਤਕਰੀਬਨ ਸਾਢੇ ਤਿੰਨ ਕਰੋੜ ਰੁਪਈਆ ਇੱਕ ਸਾਲ ਦੇ ਵਿੱਚ ਮਿੱਟੀ ਚੱਕਣ ਦਾ ਟੈਕਸ ਦੇਤਾ। ਇਹਨਾਂ ਬੰਦਿਆਂ ਨੇ ਸਾਢੇ ਤਿੰਨ ਰੁਪਈਏ ਵੀ ਨਹੀਂ ਦਿੱਤੇ। ਤੇ ਕਿਹਦੇ ਇਸ਼ਾਰੇ ਤੇ? ਕਾਂਗਰਸ ਦੀ ਸਰਕਾਰ ਹੋਵੇ, ਪ੍ਰਗਟ ਸਿੰਘ ਐਮਐਲਏ ਹੋਵੇ, ਪ੍ਰਗਟ ਸਿੰਘ ਕੁਝ ਸਮਾਂ ਕੈਬਨਿਟ ਮੰਤਰੀ ਵੀ ਰਹੇ ਹੋਣ, ਕਿਹਦੇ ਇਸ਼ਾਰਿਆਂ ਤੇ ਮਾਈਨਿੰਗ ਹੋਈ ਹੈ? ਦੂਜਾ ਪੁਆਇੰਟ ਹੈ ਜੀ ਪਿੰਡ ਚੁਲਾਂਗ, ਅੱਗੇ ਕੀ ਹੈ? ਮੱਖਣ ਵਾਲੇ ਖੇਤ, ਪਿੰਡ ਚੁਲਾਂਗ ਮੱਖਣ ਵਾਲੇ ਖੇਤ ਚਾਲੀ ਫੁੱਟ ਮਾਈਨਿੰਗ ਕਾਂਗਰਸ ਸਰਕਾਰ ਦੇ ਅਖੀਰਲੇ ਸਾਲ ਦੇ ਕਾਰਜਕਾਲ ਦੌਰਾਨ ਚਾਲੀ ਫੁੱਟ ਮਾਈਨਿੰਗ ਹੋਈ ਹੈ। ਇਹ ਵੀ ਤੁਹਾਨੂੰ ਮੈਂ ਸਾਈਟ ਮੌਕੇ ਤੇ ਦਿਖਾ ਸਕਦਾ ਜੀ। ਤੀਜਾ ਪੁਆਇੰਟ ਹੈ ਜੀ, ਕੋਈ ਬੰਦਾ ਹੈ, ਉਹਦਾ ਨਾਮ ਆ ਬਿੱਲੂ, ਰਹਿਣ ਵਾਲਾ ਦਾਦੂਵਾਲ ਦਾ, ਜ਼ਮੀਨ ਉਹਦੀ ਪਿੰਡ ਚਲਾਂਗ ਹੈ, ਚਾਲੀ ਫੁੱਟ ਮਾਈਨਿੰਗ। ਜਦੋਂ ਇਹ ਕੈਬਨਿਟ ਮੰਤਰੀ ਬਣੇ ਆ, ਚਾਰ ਮਹੀਨੇ ਤਿੰਨ ਮਹੀਨੇ ਕੈਬਨਿਟ ਮੰਤਰੀ ਰਹੇ ਆ, ਉਸ ਦੌਰਾਨ ਇਹ ਮਾਈਨਿੰਗ ਹੋਈ ਹੈ ਔਰ ਇੱਕ ਰੁਪਈਆ ਵੀ ਟੈਕਸ ਨਹੀਂ ਤਾਰਿਆ ਹੋਇਆ। ਚਾਲੀ ਚਾਲੀ ਫੁੱਟ ਮਾਈਨਿੰਗ ਮੀਨਸ ਮੇਰੀ ਬਾਰਾਂ ਫੁੱਟ ਤੇ ਤੁਸੀਂ ਆਬਜੈਕਸ਼ਨ ਕਰਤੀ, ਜਿਹੜੀ ਮੈਂ ਤਾਂ ਬਹੁਤ ਵੱਡਾ ਇੱਕ ਮੈਂ ਕਹੂੰਗਾ ਗਿਫਟ ਦੇਣਾ, ਤੋਹਫਾ ਦੇਣਾ ਜਲੰਧਰ ਨੂੰ, ਇੱਕ ਗੰਦ ਹੀ ਕੱਢ ਦੇਣਾ, ਰਿੰਗ ਰੋਡ ਬਣ ਜਾਣੀ ਆ। ਮੈਂ ਪੈਸੇ ਵੀ ਦੇ ਰਿਹਾ, ਟੈਕਸ ਵੀ ਦੇ ਰਿਹਾ ਤੇ ਅਸੀਂ ਕੰਮ ਕਰਕੇ ਸੜਕ ਵੀ ਬਣਾ ਕੇ ਦੇ ਰਹੇ ਹਾਂ। ਇਹਨਾਂ ਲੋਕਾਂ ਨੇ ਤਾਂ ਮੇਰਾ ਖਿਆਲ ਕੋਈ ਘਾਣ ਹੀ ਕਰਤਾ। ਉਦੋਂ ਕਿਸਾਨੀ ਕਿੱਥੇ ਗਈ ਸੀ ਪ੍ਰਗਟ ਸਿੰਘ ਦੀ ਤੇ ਲਾਡੀ ਸ਼ੇਰੋਵਾਲੀਆ ਦੀ, ਜਦੋਂ ਚਾਲੀ ਫੁੱਟ ਮਾਈਨਿੰਗ ਹੋਈ ਹੈ? ਹੁਣ ਮੈਂ ਤੁਹਾਨੂੰ ਇੱਕ ਕੱਲ ਦਾ, ਇਹ ਤਾਂ ਹੋ ਗਈ ਜੀ ਪ੍ਰਗਟ ਸਿੰਘ ਦੀ ਇੱਕ ਗੱਲ, ਮੈਂ ਤੁਹਾਡੇ ਮਾਧਿਅਮ ਨਾਲ ਸਵਾਲ ਪੁੱਛਿਆ। ਦੂਜਾ ਸਵਾਲ, ਸਾਹਿਬ ਪ੍ਰਗਟ ਸਿੰਘ ਐਨਵਾਇਰਮੈਂਟ ਦੀ ਗੱਲ ਕਰ ਰਹੇ ਸੀ ਕਿ ਐਨਵਾਇਰਮੈਂਟ ਦਾ ਮੈਂ ਬਹੁਤ ਪ੍ਰੇਮੀ ਹਾਂ ਤੇ ਐਨਵਾਇਰਮੈਂਟ ਖਰਾਬ ਹੋ ਰਿਹਾ। ਜੇ ਪੱਚੀ ਫੁੱਟ ਪੱਟੀ ਹੋਵੇ ਉਹ ਜਗ੍ਹਾ, ਤੇ ਮੈਂ ਸਾਥੀਓ ਜੋ ਪਨਿਸ਼ਮੈਂਟ ਮੈਨੂੰ ਪੰਜਾਬ ਸਰਕਾਰ, ਗਵਰਨਮੈਂਟ ਜਲੰਧਰ, ਜਾਂ ਕਹਿ ਲਓ ਪੰਜਾਬੀ 'ਚ ਮੈਂ ਜਲੰਧਰ ਹੀ ਛੱਡ ਕੇ ਬਾਹਰ ਕਿਤੇ ਸੈਟਲ ਹੋ ਜਾਊਂਗਾ। ਮਤਲਬ ਡਿਪਟੀ ਕਮਿਸ਼ਨਰ ਨੂੰ ਝੂਠਾ ਮੈਮੋਰੰਡਮ, ਪ੍ਰੈਸ ਨੂੰ, ਇੱਕ ਜ਼ਿੰਮੇਵਾਰ ਬੰਦਾ ਹੋਵੇ, ਐਮਐਲਏ ਹੋਵੇ, ਪ੍ਰੈਸ ਨੂੰ ਝੂਠੀ ਇਨਫੋਰਮੇਸ਼ਨ ਪਬਲਿਸ਼ ਕਰਾਤੀਆਂ, ਪੋਸਟਾਂ ਝੂਠੀਆਂ ਕਿ ਪੱਚੀ ਪੱਚੀ ਤੀਹ ਤੀਹ ਫੁੱਟ ਮਾਈਨਿੰਗ, ਜਦ ਕਿ ਬਿਲਕੁਲ ਵੀ ਮੌਕੇ ਤੇ ਇਦਾਂ ਦੀ ਗੱਲ ਨਹੀਂ। ਤਕਰੀਬਨ ਬਾਰਾਂ ਤੇਰਾਂ ਫੁੱਟ ਜ਼ਰੂਰ ਮਿੱਟੀ ਪੱਟੀ ਹੋਊਗੀ। ਉਹ ਵੀ ਕਿਉਂ ਪੱਟੀ ਦੀ ਬਾਰਾਂ ਤੇਰਾਂ ਫੁੱਟ, ਇਹਦਾ ਵੀ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਮੈਨੂੰ ਪਤਾ ਕਿ ਮੈਂ ਸੱਤ ਫੁੱਟ ਜਾਂ ਨੌਂ ਫੁੱਟ ਪੱਟ ਸਕਦਾ ਹਾਂ, ਤੇ ਉਹ ਬਾਰਾਂ ਫੁੱਟ ਪੱਟ ਲਈਦੀ ਆ, ਬਾਅਦ ਚੋਂ ਤਿੰਨ ਚਾਰ ਫੁੱਟ ਪੰਜ ਫੁੱਟ ਦੁਬਾਰਾ ਮਿੱਟੀ ਉੱਤੇ ਪਾ ਲਈਦੀ ਆ, ਕਿਉਂਕਿ ਉਹ ਲਾਲ ਮਿੱਟੀ ਹੈ ਜਿਹੜੀ ਉਹ ਪ੍ਰੀਜ਼ਰਵ ਕਰੀਦੀ ਆ ਕਿ ਜ਼ਮੀਨ ਸਾਡੀ ਖਰਾਬ ਨਾ ਹੋਵੇ। ਉਦਾਹਰਨ ਦੇ ਤੌਰ ਤੇ ਇਹਨਾਂ ਦੀ ਜ਼ਮੀਨ ਹੈ, ਇਹਨਾਂ ਨੇ ਮੈਨੂੰ ਕਹਿ ਤਾ ਮੇਰੇ ਦਸ ਕਿੱਲੇ ਪੱਟ ਲਓ। ਮੈਂ ਜੇ ਨੌ ਨੌ ਫੁੱਟ ਪੱਟ ਲਈ ਤੇ ਫਿਰ ਤਾਂ ਜ਼ਮੀਨ ਦੇ ਪੱਲੇ ਕੁਝ ਨਹੀਂ ਰਹਿਣਾ, ਇਹਨਾਂ ਦੀ ਜ਼ਮੀਨ ਨਕਾਰਾ ਹੋ ਜੂਗੀ, ਥੱਲੋਂ ਰੇਤਲੀ ਸੈਂਡੀ ਸੋਇਲ ਆ ਜੂਗੀ, ਇਹ ਕੁਝ ਬੀਜ ਹੀ ਨਹੀਂ ਸਕਦੇ, ਕੱਲੇ ਪਪੂਲਰ, ਸਫੇਦਾ ਜਾਂ ਕਿੰਨੂ ਕਾਨੂ ਬੀਜਣ ਜੋਗੇ ਰਹਿਣਗੇ। ਸਾਡੇ ਜੋ ਦੁਆਬੇ ਦੀ ਫਸਲ ਆ, ਆਲੂ, ਕਣਕ, ਝੋਨਾ, ਉਹ ਲਾ ਨਹੀਂ ਸਕਦੇ। ਅਸੀਂ ਕਰੀਦਾ ਕੀ ਆ, ਉੱਪਰੋਂ ਚਾਰ ਫੁੱਟ ਜਾਂ ਪੰਜ ਫੁੱਟ ਮਿੱਟੀ ਲੇਅਰ ਪੱਟ ਕੇ ਸਾਈਡ ਤੇ ਢੇਰ ਲਾ ਦਈਦਾ, ਜੋ ਕਿ ਢੇਰ ਇਸ ਵੇਲੇ ਉਸ ਜ਼ਮੀਨ 'ਚ ਲੱਗੇ ਹੋਆ, ਉਹ ਲਾ ਕੇ ਅਸੀਂ ਪੱਟ ਲਈਦੀ ਆ। ਬਾਰਾਂ ਫੁੱਟ ਪੱਟ ਲਈ, ਪੰਜ ਫੁੱਟ ਦੁਬਾਰਾ ਫਿਰ ਮਿੱਟੀ ਉਸ ਖੇਤ 'ਚ ਪਾਤੀ ਤਾਂ ਕਿ ਇਹਨਾਂ ਦੀ ਜ਼ਮੀਨ ਉਪਜਾਊ ਰਹਿ ਸਕੇ, ਸਾਡੀ ਕਿਸਾਨੀ ਰਹਿ ਸਕੇ। ਇਹਨਾਂ ਨੇ ਕੱਲ ਜਾ ਕੇ ਕਿਹਾ ਜੀ ਅਸੀਂ ਕਿਸਾਨ ਆ। ਮੇਰੇ ਤੋਂ ਵੱਡੇ ਕਿਸਾਨ ਤਾਂ ਨਹੀਂ, ਮੇਰਾ ਤਾਂ ਚਲੋ ਮੈਂ ਨੋ ਡਾਊਟ ਮੈਂ ਮੈਂ ਆਪਣੇ ਖਾਨਦਾਨ ਚੋਂ ਪਹਿਲਾ ਬੰਦਾ ਜਿਹਨੇ ਬਿਜ਼ਨਸ ਕੀਤਾ। ਮੇਰਾ ਪਿੰਡ ਮਨਸੂਰ ਵਾਲਾ, ਹਜੇ ਤਾਈਂ ਮੇਰੀ ਜਿਹੜੀ ਰੋਟੀ ਚੱਲਦੀ ਮੇਰੀ ਕਿਸਾਨੀ ਤੋਂ ਚੱਲਦੀ ਹੈ। ਮੇਰੇ ਆਪ ਦੇ ਪਰਿਵਾਰ ਦੀ ਦੋ ਸੌ ਕਿੱਲਾ ਜ਼ਮੀਨ ਆ, ਮੇਰੇ ਚਾਚਾ ਤਾਇਆ ਦੇ ਰਲਾ ਕੇ ਪੰਜਾਹ ਛਪੰਜਾ ਕਿੱਲੇ ਮੇਰੀ ਇਕੱਲੇ ਦੀ ਜ਼ਮੀਨ ਆ ਮੇਰੇ ਨਾਂ ਤੇ ਆ, ਤੇ ਸਾਡੇ ਤੋਂ ਵੱਡੇ ਕਿਸਾਨ ਆ ਇਹ, ਇਹ ਸਾਨੂੰ ਕਿਸਾਨੀ ਸਿਖਾਉਣਗੇ। ਹੁਣ ਚਲੋ ਇਹ ਤਾਂ ਮੈਂ ਆਪਣਾ ਪੱਖ ਦਿੱਤਾ ਸੀ, ਜਿਹਦੇ ਮੈਂ ਤੁਹਾਨੂੰ ਕੇ ਵਨ ਪਰਮਿਟ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਦੇ ਦੇ ਦਿੰਦਾ, ਜਿਹੜੀ ਮੈਂ ਇੱਕ ਸਾਲ 'ਚ ਮਿੱਟੀ ਪੱਟੀ ਹੈ, ਜਾਂ ਜਿਹੜਾ ਮੇਰਾ ਕੰਮ ਚੱਲ ਰਿਹਾ, ਮੈਂ ਮੌਕੇ ਦੀਆਂ ਸਾਈਟਾਂ ਵੀ ਤੁਹਾਨੂੰ ਇਹ ਕਹਿੰਦੇ ਦਿਖਾਣਾ। ਮੈਂ ਹੁਣ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ। ਮੇਰੀ ਗੱਲ ਤਾਂ ਜੀ ਇਹਨਾਂ ਨੇ ਤੁਹਾਡੇ ਸਾਹਮਣੇ ਜੋ ਸੱਚੀ ਝੂਠੀ ਲਿਆ ਕੇ ਪੇਸ਼ ਕਰਤੀ। ਪਿਛਲੇ ਪੰਜ ਸਾਲ ਜਦੋਂ ਪ੍ਰਗਟ ਸਿੰਘ ਦੀ ਸਰਕਾਰ ਰਹੀ ਆ, ਜੋ ਕਿ ਮੌਜੂਦਾ ਹੁਣ ਵੀ ਐਮਐਲਏ ਆ ਤੇ ਪਹਿਲਾਂ ਸਰਕਾਰ 'ਚ ਐਮਐਲਏ ਸੀ, ਆ ਪੰਜਾਂ ਸਾਲਾਂ ਦੇ ਵਿੱਚ ਕੁਝ ਮਾਈਨਿੰਗ ਦੀਆਂ ਝਲਕੀਆਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿਹੜੀ ਜਲੰਧਰ ਕੈਂਟ ਹਲਕੇ 'ਚ ਹੋਈ ਆ, ਜਿਹੜੀ ਇਹਨਾਂ ਦੇ ਪਿੰਡ ਹੋਈ ਹੈ। ਆਹ ਜੀ ਚਾਲੀ ਫੁੱਟ ਮਾਈਨਿੰਗ ਹੋਈ ਹੈ, ਚਾਲੀ ਫੁੱਟ ਮਾਈਨਿੰਗ। ਇਹਦੀਆਂ ਫੋਟੋਆਂ ਮੈਂ ਲੈ ਕੇ ਆਇਆ, ਸਾਰੀਆਂ ਤੁਹਾਨੂੰ ਦੇ ਦੂੰਗਾ। ਇਹ ਪੁਆਇੰਟ ਹੈਗਾ ਜਮਸ਼ੇਰ, ਸ਼ਾਰਟ ਫਾਰਮ ਚ ਇਹਨੂੰ ਪੰਡਤਾਂ ਦਾ ਖੂਹ ਕਹਿੰਦੇ ਆ, ਉਹ ਏਰੀਆ। ਚਾਲੀ ਫੁੱਟ ਮਾਈਨਿੰਗ ਹੋਈ ਹੈ। ਪਿਛਲੇ ਪੰਜ ਸਾਲ ਰੈਗੂਲਰ ਇਸ ਜ਼ਮੀਨ 'ਚ ਮਾਈਨਿੰਗ ਹੁੰਦੀ ਰਹੀ ਆ। ਤੁਹਾਡੇ ਮਾਧਿਅਮ ਨਾਲ ਮੈਂ ਪ੍ਰਗਟ ਸਿੰਘ ਨੂੰ ਪੁੱਛਣਾ ਚਾਹੁੰਦਾ ਕਿ ਮੈਨੂੰ ਕਿਰਪਾ ਕਰਕੇ ਦੱਸਣ ਦੀ ਖੇਚਲ ਕਰੋ ਜੀ ਕਿ ਇਹ ਮਾਈਨਿੰਗ ਕਿਹਦੇ ਇਸ਼ਾਰਿਆਂ ਤੇ ਹੋਈ ਤੇ ਪਿਛਲੇ ਪੰਜ ਸਾਲ ਕਿਵੇਂ ਹੋ ਗਏ। ਤੀਹ ਫੁੱਟ, ਤੀਹ ਫੁੱਟ, ਪੈਂਤੀ ਫੁੱਟ ਮਾਈਨਿੰਗ ਘੱਟ ਤੋਂ ਘੱਟ। ਔਰ ਜਦੋਂ ਇਹਨਾਂ ਨੇ ਤੁਹਾਨੂੰ ਕਿਹਾ ਨਾ, ਕੱਲ ਮੈਂ ਸੁਣ ਰਿਹਾ ਸੀ ਕਿ ਤੁਹਾਨੂੰ ਸਾਰਿਆਂ ਨੂੰ ਲੈ ਕੇ ਜਾਊਂਗਾ ਉੱਥੇ ਮਾਈਨਿੰਗ ਦਿਖਾਊਂਗਾ, ਤੇ ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਮੈਨੂੰ ਇੱਕ ਵਾਰੀ ਕਾਲ ਜ਼ਰੂਰ ਕਰ ਲਿਓ। ਮੈਂ ਤੁਹਾਨੂੰ ਮੇਰੀ ਤਾਂ ਸਾਈਟ ਤੁਸੀਂ ਦੇਖਿਓ, ਮੈਂ ਤੁਹਾਨੂੰ ਇਹ ਵੀ ਸਾਈਟਾਂ ਦਿਖਾਊਂਗਾ ਜਿਹੜੀ ਪਿਛਲੇ ਪੰਜ ਸਾਲ 'ਚ ਮਾਈਨਿੰਗਾਂ ਹੋਈਆਂ। ਔਰ ਇੱਥੇ ਤੁਹਾਨੂੰ ਹੋਰ ਗੱਲ ਕਲੀਅਰ ਕਰ ਦੇਵਾਂ, ਜਿਹੜੀ ਇਹ ਮਾਈਨਿੰਗ ਹੋਈ ਆ, ਇਹਨਾਂ ਨੇ ਕੋਈ ਮਾਈਨਿੰਗ ਟੈਕਸ ਨਹੀਂ ਤਾਰਿਆ ਹੋਇਆ। ਮੈਂ ਤਾਂ ਪੰਜਾਬ ਸਰਕਾਰ ਨੂੰ, ਜਲੰਧਰ ਮਾਈਨਿੰਗ ਡਿਪਾਰਟਮੈਂਟ ਨੂੰ ਤਕਰੀਬਨ ਸਾਢੇ ਤਿੰਨ ਕਰੋੜ ਰੁਪਈਆ ਇੱਕ ਸਾਲ ਦੇ ਵਿੱਚ ਮਿੱਟੀ ਚੱਕਣ ਦਾ ਟੈਕਸ ਦੇਤਾ। ਇਹਨਾਂ ਬੰਦਿਆਂ ਨੇ ਸਾਢੇ ਤਿੰਨ ਰੁਪਈਏ ਵੀ ਨਹੀਂ ਦਿੱਤੇ। ਤੇ ਕਿਹਦੇ ਇਸ਼ਾਰੇ ਤੇ? ਕਾਂਗਰਸ ਦੀ ਸਰਕਾਰ ਹੋਵੇ, ਪ੍ਰਗਟ ਸਿੰਘ ਐਮਐਲਏ ਹੋਵੇ, ਪ੍ਰਗਟ ਸਿੰਘ ਕੁਝ ਸਮਾਂ ਕੈਬਨਿਟ ਮੰਤਰੀ ਵੀ ਰਹੇ ਹੋਣ, ਕਿਹਦੇ ਇਸ਼ਾਰਿਆਂ ਤੇ ਮਾਈਨਿੰਗ ਹੋਈ ਹੈ? ਦੂਜਾ ਪੁਆਇੰਟ ਹੈ ਜੀ ਪਿੰਡ ਚੁਲਾਂਗ, ਅੱਗੇ ਕੀ ਹੈ? ਮੱਖਣ ਵਾਲੇ ਖੇਤ, ਪਿੰਡ ਚਲਾਂਗ, ਮੱਖਣ ਵਾਲੇ ਖੇਤ, ਚਾਲੀ ਫੁੱਟ ਮਾਈਨਿੰਗ। ਕਾਂਗਰਸ ਸਰਕਾਰ ਦੇ ਅਖੀਰਲੇ ਸਾਲ ਦੇ ਕਾਰਜਕਾਲ ਦੌਰਾਨ ਚਾਲੀ ਫੁੱਟ ਮਾਈਨਿੰਗ ਹੋਈ ਹੈ। ਇਹ ਵੀ ਤੁਹਾਨੂੰ ਮੈਂ ਸਾਈਟ ਮੌਕੇ ਤੇ ਦਿਖਾ ਸਕਦਾ ਜੀ। ਤੀਜਾ ਪੁਆਇੰਟ ਹੈ ਜੀ, ਕੋਈ ਬੰਦਾ ਹੈ, ਉਹਦਾ ਨਾਮ ਆ ਬਿੱਲੂ, ਰਹਿਣ ਵਾਲਾ ਦਾਦੂਵਾਲ ਦਾ, ਜ਼ਮੀਨ ਉਹਦੀ ਪਿੰਡ ਚਲਾਂਗ ਹੈ, ਚਾਲੀ ਫੁੱਟ ਮਾਈਨਿੰਗ। ਜਦੋਂ ਇਹ ਕੈਬਨਿਟ ਮੰਤਰੀ ਬਣੇ ਆ, ਚਾਰ ਮਹੀਨੇ ਤਿੰਨ ਮਹੀਨੇ ਕੈਬਨਿਟ ਮੰਤਰੀ ਰਹੇ ਆ, ਉਸ ਦੌਰਾਨ ਇਹ ਮਾਈਨਿੰਗ ਹੋਈ ਹੈ ਔਰ ਇੱਕ ਰੁਪਈਆ ਵੀ ਟੈਕਸ ਨਹੀਂ ਤਾਰਿਆ ਹੋਇਆ। ਚਾਲੀ ਚਾਲੀ ਫੁੱਟ ਮਾਈਨਿੰਗ ਮੀਨਸ ਮੇਰੀ ਬਾਰਾਂ ਫੁੱਟ ਤੇ ਤੁਸੀਂ ਆਬਜੈਕਸ਼ਨ ਕਰਤੀ, ਜਿਹੜੀ ਮੈਂ ਤਾਂ ਬਹੁਤ ਵੱਡਾ ਇੱਕ ਮੈਂ ਕਹੂੰਗਾ ਗਿਫਟ ਦੇਣਾ, ਤੋਹਫਾ ਦੇਣਾ ਜਲੰਧਰ ਨੂੰ, ਇੱਕ ਗੰਦ ਹੀ ਕੱਢ ਦੇਣਾ, ਰਿੰਗ ਰੋਡ ਬਣ ਜਾਣੀ ਆ। ਮੈਂ ਪੈਸੇ ਵੀ ਦੇ ਰਿਹਾ, ਟੈਕਸ ਵੀ ਦੇ ਰਿਹਾ ਤੇ ਅਸੀਂ ਕੰਮ ਕਰਕੇ ਸੜਕ ਵੀ ਬਣਾ ਕੇ ਦੇ ਰਹੇ ਹਾਂ। ਇਹਨਾਂ ਲੋਕਾਂ ਨੇ ਤਾਂ ਮੇਰਾ ਖਿਆਲ ਕੋਈ ਘਾਣ ਹੀ ਕਰਤਾ। ਉਦੋਂ ਕਿਸਾਨੀ ਕਿੱਥੇ ਗਈ ਸੀ ਪ੍ਰਗਟ ਸਿੰਘ ਦੀ ਤੇ ਲਾਡੀ ਸ਼ੇਰੋਵਾਲੀਆ ਦੀ, ਜਦੋਂ ਚਾਲੀ ਫੁੱਟ ਮਾਈਨਿੰਗ ਹੋਈ ਹੈ? ਹੁਣ ਮੈਂ ਤੁਹਾਨੂੰ ਇੱਕ ਕੱਲ ਦਾ, ਇਹ ਤਾਂ ਹੋ ਗਈ ਜੀ ਪ੍ਰਗਟ ਸਿੰਘ ਦੀ ਇੱਕ ਗੱਲ, ਮੈਂ ਤੁਹਾਡੇ ਮਾਧਿਅਮ ਨਾਲ ਸਵਾਲ ਪੁੱਛਿਆ। ਦੂਜਾ ਸਵਾਲ, ਸਾਹਿਬ ਪ੍ਰਗਟ ਸਿੰਘ ਐਨਵਾਇਰਮੈਂਟ ਦੀ ਗੱਲ ਕਰ ਰਹੇ ਸੀ ਕਿ ਐਨਵਾਇਰਮੈਂਟ ਦਾ ਮੈਂ ਬਹੁਤ ਪ੍ਰੇਮੀ ਹਾਂ ਤੇ ਐਨਵਾਇਰਮੈਂਟ ਖਰਾਬ ਹੋ ਰਿਹਾ। ਜੇ ਪੱਚੀ ਫੁੱਟ ਪੱਟੀ ਹੋਵੇ ਉਹ ਜਗ੍ਹਾ, ਤੇ ਮੈਂ ਸਾਥੀਓ ਜੋ ਪਨਿਸ਼ਮੈਂਟ ਮੈਨੂੰ ਪੰਜਾਬ ਸਰਕਾਰ, ਗਵਰਨਮੈਂਟ ਜਲੰਧਰ, ਜਾਂ ਕਹਿ ਲਓ ਪੰਜਾਬੀ 'ਚ ਮੈਂ ਜਲੰਧਰ ਹੀ ਛੱਡ ਕੇ ਬਾਹਰ ਕਿਤੇ ਸੈਟਲ ਹੋ ਜਾਊਂਗਾ। ਮਤਲਬ ਡਿਪਟੀ ਕਮਿਸ਼ਨਰ ਨੂੰ ਝੂਠਾ ਮੈਮੋਰੰਡਮ, ਪ੍ਰੈਸ ਨੂੰ, ਇੱਕ ਜ਼ਿੰਮੇਵਾਰ ਬੰਦਾ ਹੋਵੇ, ਐਮਐਲਏ ਹੋਵੇ, ਪ੍ਰੈਸ ਨੂੰ ਝੂਠੀ ਇਨਫੋਰਮੇਸ਼ਨ ਪਬਲਿਸ਼ ਕਰਾਤੀਆਂ, ਪੋਸਟਾਂ ਝੂਠੀਆਂ ਕਿ ਪੱਚੀ ਪੱਚੀ ਤੀਹ ਤੀਹ ਫੁੱਟ ਮਾਈਨਿੰਗ, ਜਦ ਕਿ ਬਿਲਕੁਲ ਵੀ ਮੌਕੇ ਤੇ ਇਦਾਂ ਦੀ ਗੱਲ ਨਹੀਂ। ਤਕਰੀਬਨ ਬਾਰਾਂ ਤੇਰਾਂ ਫੁੱਟ ਜ਼ਰੂਰ ਮਿੱਟੀ ਪੱਟੀ ਹੋਊਗੀ। ਉਹ ਵੀ ਕਿਉਂ ਪੱਟੀ ਦੀ ਬਾਰਾਂ ਤੇਰਾਂ ਫੁੱਟ, ਇਹਦਾ ਵੀ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਮੈਨੂੰ ਪਤਾ ਕਿ ਮੈਂ ਸੱਤ ਫੁੱਟ ਜਾਂ ਨੌਂ ਫੁੱਟ ਪੱਟ ਸਕਦਾ ਤੇ ਉਹ ਬਾਰਾਂ ਫੁੱਟ ਪੱਟ ਲਈਦੀ ਆ, ਬਾਅਦ ਚੋਂ ਤਿੰਨ ਚਾਰ ਫੁੱਟ, ਪੰਜ ਫੁੱਟ ਦੁਬਾਰਾ ਮਿੱਟੀ ਉੱਥੇ ਪਾ ਲਈਦੀ ਆ, ਕਿਉਂਕਿ ਉਹ ਲਾਲ ਮਿੱਟੀ ਹੈ ਜਿਹੜੀ ਉਹ ਪ੍ਰੀਜ਼ਰਵ ਕਰੀਦੀ ਹੈ ਕਿ ਜ਼ਮੀਨ ਸਾਡੀ ਖਰਾਬ ਨਾ ਹੋਵੇ। ਉਦਾਹਰਨ ਦੇ ਤੌਰ ਤੇ ਇਹਨਾਂ ਦੀ ਜ਼ਮੀਨ ਹੈ, ਇਹਨਾਂ ਨੇ ਮੈਨੂੰ ਕਹਿਤਾ ਮੇਰੇ ਦਸ ਕਿੱਲੇ ਪੱਟ ਲਓ। ਮੈਂ ਜੇ ਨੌ ਨੌ ਫੁੱਟ ਪੱਟ ਲਈ ਤੇ ਫਿਰ ਤਾਂ ਜ਼ਮੀਨ ਦੇ ਪੱਲੇ ਕੁਝ ਨਹੀਂ ਰਹਿਣਾ, ਇਹਨਾਂ ਦੀ ਜ਼ਮੀਨ ਨਕਾਰਾ ਹੋ ਜੂਗੀ, ਥੱਲੋਂ ਰੇਤਲੀ ਸੈਂਡੀ ਸੋਇਲ ਆ ਜੂਗੀ, ਇਹ ਕੁਝ ਬੀਜ ਨਹੀਂ ਸਕਦੇ, ਕੱਲੇ ਪਪੂਲਰ, ਸਫੇਦਾ ਜਾਂ ਕਿੰਨੂ ਕਾਨੂ ਬੀਜਣ ਜੋਗੇ ਰਹਿਣਗੇ। ਸਾਡੇ ਜੋ ਦੁਆਬੇ ਦੀ ਫਸਲ ਆ, ਆਲੂ, ਕਣਕ, ਝੋਨਾ, ਉਹ ਲਾ ਨਹੀਂ ਸਕਦੇ। ਅਸੀਂ ਕਰੀਦਾ ਕੀ ਆ, ਉੱਪਰੋਂ ਚਾਰ ਫੁੱਟ ਜਾਂ ਪੰਜ ਫੁੱਟ ਮਿੱਟੀ ਲੇਅਰ ਪੱਟ ਕੇ ਸਾਈਡ ਤੇ ਢੇਰ ਲਾ ਦਈਦਾ, ਜੋ ਕਿ ਢੇਰ ਇਸ ਵੇਲੇ ਉਸ ਜ਼ਮੀਨ 'ਚ ਲੱਗੇ ਹੋਆ, ਉਹ ਲਾ ਕੇ ਅਸੀਂ ਪੱਟ ਲਈਦੀ ਆ। ਬਾਰਾਂ ਫੁੱਟ ਪੱਟ ਲਈ, ਪੰਜ ਫੁੱਟ ਦੁਬਾਰਾ ਫਿਰ ਮਿੱਟੀ ਉਸ ਖੇਤ 'ਚ ਪਾਤੀ ਤਾਂ ਕਿ ਇਹਨਾਂ ਦੀ ਜ਼ਮੀਨ ਉਪਜਾਊ ਰਹਿ ਸਕੇ, ਸਾਡੀ ਕਿਸਾਨੀ ਰਹਿ ਸਕੇ। ਇਹਨਾਂ ਨੇ ਕੱਲ ਜਾ ਕੇ ਕਿਹਾ ਜੀ ਅਸੀਂ ਕਿਸਾਨ ਆ। ਮੇਰੇ ਤੋਂ ਵੱਡੇ ਕਿਸਾਨ ਤਾਂ ਨਹੀਂ, ਮੇਰਾ ਤਾਂ ਚਲੋ ਮੈਂ ਨੋ ਡਾਊਟ ਮੈਂ ਮੈਂ ਆਪਣੇ ਖਾਨਦਾਨ ਚੋਂ ਪਹਿਲਾ ਬੰਦਾ ਜਿਹਨੇ ਬਿਜ਼ਨਸ ਕੀਤਾ। ਮੇਰਾ ਪਿੰਡ ਮਨਸੂਰ ਵਾਲਾ, ਹਜੇ ਤਾਈਂ ਮੇਰੀ ਜਿਹੜੀ ਰੋਟੀ ਚੱਲਦੀ ਮੇਰੀ ਕਿਸਾਨੀ ਤੋਂ ਚੱਲਦੀ ਹੈ। ਮੇਰੇ ਆਪ ਦੇ ਪਰਿਵਾਰ ਦੀ ਦੋ ਸੌ ਕਿੱਲਾ ਜ਼ਮੀਨ ਆ, ਮੇਰੇ ਚਾਚਾ ਤਾਇਆ ਦੇ ਰਲਾ ਕੇ ਪੰਜਾਹ ਛਪੰਜਾ ਕਿੱਲੇ ਮੇਰੀ ਇਕੱਲੇ ਦੀ ਜ਼ਮੀਨ ਆ, ਮੇਰੇ ਨਾਂ ਤੇ ਆ। ਤੇ ਸਾਡੇ ਤੋਂ ਵੱਡੇ ਕਿਸਾਨ ਆ ਇਹ, ਇਹ ਸਾਨੂੰ ਕਿਸਾਨੀ ਸਿਖਾਉਣਗੇ। ਹੁਣ ਚਲੋ ਇਹ ਤਾਂ ਮੈਂ ਆਪਣਾ ਪੱਖ ਦਿੱਤਾ ਸੀ, ਜਿਹਦੇ ਮੈਂ ਤੁਹਾਨੂੰ ਕੇ ਵਨ ਪਰਮਿਟ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਦੇ ਦੇ ਦਿੰਦਾ, ਜਿਹੜੀ ਮੈਂ ਇੱਕ ਸਾਲ 'ਚ ਮਿੱਟੀ ਪੱਟੀ ਹੈ, ਜਾਂ ਜਿਹੜਾ ਮੇਰਾ ਕੰਮ ਚੱਲ ਰਿਹਾ, ਮੈਂ ਮੌਕੇ ਦੀਆਂ ਸਾਈਟਾਂ ਵੀ ਤੁਹਾਨੂੰ ਇਹ ਕਹਿੰਦੇ ਦਿਖਾਣਾ। ਮੈਂ ਹੁਣ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ। ਮੇਰੀ ਗੱਲ ਤਾਂ ਜੀ ਇਹਨਾਂ ਨੇ ਤੁਹਾਡੇ ਸਾਹਮਣੇ ਜੋ ਸੱਚੀ ਝੂਠੀ ਲਿਆ ਕੇ ਪੇਸ਼ ਕਰਤੀ। ਪਿਛਲੇ ਪੰਜ ਸਾਲ ਜਦੋਂ ਪ੍ਰਗਟ ਸਿੰਘ ਦੀ ਸਰਕਾਰ ਰਹੀ ਆ, ਜੋ ਕਿ ਮੌਜੂਦਾ ਹੁਣ ਵੀ ਐਮਐਲਏ ਆ ਤੇ ਪਹਿਲਾਂ ਸਰਕਾਰ 'ਚ ਐਮਐਲਏ ਸੀ, ਆ ਪੰਜਾਂ ਸਾਲਾਂ ਦੇ ਵਿੱਚ ਕੁਝ ਮਾਈਨਿੰਗ ਦੀਆਂ ਝਲਕੀਆਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿਹੜੀ ਜਲੰਧਰ ਕੈਂਟ ਹਲਕੇ 'ਚ ਹੋਈ ਆ, ਜਿਹੜੀ ਇਹਨਾਂ ਦੇ ਪਿੰਡ ਹੋਈ ਹੈ। ਆਹ ਜੀ ਚਾਲੀ ਫੁੱਟ ਮਾਈਨਿੰਗ ਹੋਈ ਹੈ, ਚਾਲੀ ਫੁੱਟ ਮਾਈਨਿੰਗ। ਇਹਦੀਆਂ ਫੋਟੋਆਂ ਮੈਂ ਲੈ ਕੇ ਆਇਆ, ਸਾਰੀਆਂ ਤੁਹਾਨੂੰ ਦੇ ਦੂੰਗਾ। ਇਹ ਪੁਆਇੰਟ ਹੈਗਾ ਜਮਸ਼ੇਰ, ਸ਼ਾਰਟ ਫਾਰਮ ਚ ਇਹਨੂੰ ਪੰਡਤਾਂ ਦਾ ਖੂਹ ਕਹਿੰਦੇ ਆ, ਉਹ ਏਰੀਆ। ਚਾਲੀ ਫੁੱਟ ਮਾਈਨਿੰਗ ਹੋਈ ਹੈ। ਪਿਛਲੇ ਪੰਜ ਸਾਲ ਰੈਗੂਲਰ ਇਸ ਜ਼ਮੀਨ 'ਚ ਮਾਈਨਿੰਗ ਹੁੰਦੀ ਰਹੀ ਆ। ਤੁਹਾਡੇ ਮਾਧਿਅਮ ਨਾਲ ਮੈਂ ਪ੍ਰਗਟ ਸਿੰਘ ਨੂੰ ਪੁੱਛਣਾ ਚਾਹੁੰਦਾ ਕਿ ਮੈਨੂੰ ਕਿਰਪਾ ਕਰਕੇ ਦੱਸਣ ਦੀ ਖੇਚਲ ਕਰੋ ਜੀ ਕਿ ਇਹ ਮਾਈਨਿੰਗ ਕਿਹਦੇ ਇਸ਼ਾਰਿਆਂ ਤੇ ਹੋਈ ਤੇ ਪਿਛਲੇ ਪੰਜ ਸਾਲ ਕਿਵੇਂ ਹੋ ਗਏ। ਤੀਹ ਫੁੱਟ, ਤੀਹ ਫੁੱਟ, ਪੈਂਤੀ ਫੁੱਟ ਮਾਈਨਿੰਗ ਘੱਟ ਤੋਂ ਘੱਟ। ਔਰ ਜਦੋਂ ਇਹਨਾਂ ਨੇ ਤੁਹਾਨੂੰ ਕਿਹਾ ਨਾ, ਕੱਲ ਮੈਂ ਸੁਣ ਰਿਹਾ ਸੀ ਕਿ ਤੁਹਾਨੂੰ ਸਾਰਿਆਂ ਨੂੰ ਲੈ ਕੇ ਜਾਊਂਗਾ ਉੱਥੇ ਮਾਈਨਿੰਗ ਦਿਖਾਊਂਗਾ, ਤੇ ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਮੈਨੂੰ ਇੱਕ ਵਾਰੀ ਕਾਲ ਜ਼ਰੂਰ ਕਰ ਲਿਓ। ਮੈਂ ਤੁਹਾਨੂੰ ਮੇਰੀ ਤਾਂ ਸਾਈਟ ਤੁਸੀਂ ਦੇਖਿਓ, ਮੈਂ ਤੁਹਾਨੂੰ ਇਹ ਵੀ ਸਾਈਟਾਂ ਦਿਖਾਊਂਗਾ ਜਿਹੜੀ ਪਿਛਲੇ ਪੰਜ ਸਾਲ 'ਚ ਮਾਈਨਿੰਗਾਂ ਹੋਈਆਂ। ਔਰ ਇੱਥੇ ਤੁਹਾਨੂੰ ਹੋਰ ਗੱਲ ਕਲੀਅਰ ਕਰ ਦੇਵਾਂ, ਜਿਹੜੀ ਇਹ ਮਾਈਨਿੰਗ ਹੋਈ ਆ, ਇਹਨਾਂ ਨੇ ਕੋਈ ਮਾਈਨਿੰਗ ਟੈਕਸ ਨਹੀਂ ਤਾਰਿਆ ਹੋਇਆ। ਮੈਂ ਤਾਂ ਪੰਜਾਬ ਸਰਕਾਰ ਨੂੰ, ਜਲੰਧਰ ਮਾਈਨਿੰਗ ਡਿਪਾਰਟਮੈਂਟ ਨੂੰ ਤਕਰੀਬਨ ਸਾਢੇ ਤਿੰਨ ਕਰੋੜ ਰੁਪਈਆ ਇੱਕ ਸਾਲ ਦੇ ਵਿੱਚ ਮਿੱਟੀ ਚੱਕਣ ਦਾ ਟੈਕਸ ਦੇਤਾ। ਇਹਨਾਂ ਬੰਦਿਆਂ ਨੇ ਸਾਢੇ ਤਿੰਨ ਰੁਪਈਏ ਵੀ ਨਹੀਂ ਦਿੱਤੇ। ਤੇ ਕਿਹਦੇ ਇਸ਼ਾਰੇ ਤੇ? ਕਾਂਗਰਸ ਦੀ ਸਰਕਾਰ ਹੋਵੇ, ਪ੍ਰਗਟ ਸਿੰਘ ਐਮਐਲਏ ਹੋਵੇ, ਪ੍ਰਗਟ ਸਿੰਘ ਕੁਝ ਸਮਾਂ ਕੈਬਨਿਟ ਮੰਤਰੀ ਵੀ ਰਹੇ ਹੋਣ, ਕਿਹਦੇ ਇਸ਼ਾਰਿਆਂ ਤੇ ਮਾਈਨਿੰਗ ਹੋਈ ਹੈ? ਦੂਜਾ ਪੁਆਇੰਟ ਹੈ ਜੀ ਪਿੰਡ ਚੁਲਾਂਗ, ਅੱਗੇ ਕੀ ਹੈ? ਮੱਖਣ ਵਾਲੇ ਖੇਤ, ਪਿੰਡ ਚੁਲਾਂਗ ਮੱਖਣ ਵਾਲੇ ਖੇਤ ਚਾਲੀ ਫੁੱਟ ਮਾਈਨਿੰਗ ਕਾਂਗਰਸ ਸਰਕਾਰ ਦੇ ਅਖੀਰਲੇ ਸਾਲ ਦੇ ਕਾਰਜਕਾਲ ਦੌਰਾਨ ਚਾਲੀ ਫੁੱਟ ਮਾਈਨਿੰਗ ਹੋਈ ਹੈ। ਇਹ ਵੀ ਤੁਹਾਨੂੰ ਮੈਂ ਸਾਈਟ ਮੌਕੇ ਤੇ ਦਿਖਾ ਸਕਦਾ ਜੀ।
ਤੀਜਾ ਪੁਆਇੰਟ ਹੈ ਜੀ, ਕੋਈ ਬੰਦਾ ਹੈ, ਉਹਦਾ ਨਾਮ ਆ ਬਿੱਲੂ, ਰਹਿਣ ਵਾਲਾ ਦਾਦੂਵਾਲ ਦਾ, ਜ਼ਮੀਨ ਉਹਦੀ ਪਿੰਡ ਚਲਾਂਗ ਹੈ, ਚਾਲੀ ਫੁੱਟ ਮਾਈਨਿੰਗ। ਜਦੋਂ ਇਹ ਕੈਬਨਿਟ ਮੰਤਰੀ ਬਣੇ ਆ, ਚਾਰ ਮਹੀਨੇ ਤਿੰਨ ਮਹੀਨੇ ਕੈਬਨਿਟ ਮੰਤਰੀ ਰਹੇ ਆ, ਉਸ ਦੌਰਾਨ ਇਹ ਮਾਈਨਿੰਗ ਹੋਈ ਹੈ ਔਰ ਇੱਕ ਰੁਪਈਆ ਵੀ ਟੈਕਸ ਨਹੀਂ ਤਾਰਿਆ ਹੋਇਆ। ਚਾਲੀ ਚਾਲੀ ਫੁੱਟ ਮਾਈਨਿੰਗ ਮੀਨਸ ਮੇਰੀ ਬਾਰਾਂ ਫੁੱਟ ਤੇ ਤੁਸੀਂ ਆਬਜੈਕਸ਼ਨ ਕਰਤੀ, ਜਿਹੜੀ ਮੈਂ ਤਾਂ ਬਹੁਤ ਵੱਡਾ ਇੱਕ ਮੈਂ ਕਹੂੰਗਾ ਗਿਫਟ ਦੇਣਾ, ਤੋਹਫਾ ਦੇਣਾ ਜਲੰਧਰ ਨੂੰ, ਇੱਕ ਗੰਦ ਹੀ ਕੱਢ ਦੇਣਾ, ਰਿੰਗ ਰੋਡ ਬਣ ਜਾਣੀ ਆ। ਮੈਂ ਪੈਸੇ ਵੀ ਦੇ ਰਿਹਾ, ਟੈਕਸ ਵੀ ਦੇ ਰਿਹਾ ਤੇ ਅਸੀਂ ਕੰਮ ਕਰਕੇ ਸੜਕ ਵੀ ਬਣਾ ਕੇ ਦੇ ਰਹੇ ਹਾਂ। ਇਹਨਾਂ ਲੋਕਾਂ ਨੇ ਤਾਂ ਮੇਰਾ ਖਿਆਲ ਕੋਈ ਘਾਣ ਹੀ ਕਰਤਾ। ਉਦੋਂ ਕਿਸਾਨੀ ਕਿੱਥੇ ਗਈ ਸੀ ਪ੍ਰਗਟ ਸਿੰਘ ਦੀ ਤੇ ਲਾਡੀ ਸ਼ੇਰੋਵਾਲੀਆ ਦੀ, ਜਦੋਂ ਚਾਲੀ ਫੁੱਟ ਮਾਈਨਿੰਗ ਹੋਈ ਹੈ? ਹੁਣ ਮੈਂ ਤੁਹਾਨੂੰ ਇੱਕ ਕੱਲ ਦਾ, ਇਹ ਤਾਂ ਹੋ ਗਈ ਜੀ ਪ੍ਰਗਟ ਸਿੰਘ ਦੀ ਇੱਕ ਗੱਲ।